ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਤੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ, ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਰਹਿਤਨਾਮੇ ਅਤੇ ਤਨਖਾਹਨਾਮੇ ਦੀ ਕਥਾ ਆਰੰਭ ਹੋਈ ਹੈ, ਜਿਸ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਾਧ ਸੰਗਤ ਜੀ ਸਮਝਾ ਰਹੇ ਆ ਕਿ ਸਿੱਖ ਆਪਣੇ ਜੀਵਨ ਦੇ ਵਿੱਚ ਕਿਹੜਾ ਕਰਮ ਕਰੇ ਕਰੇ ਅਤੇ ਕਿਹੜਾ ਕਰਮ ਨਾ ਕਰੇ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਤੇ ਸੰਗਤ ਵਿੱਚ ਬੈਠ ਕੇ ਮੋਬਾਈਲ ਚਲਾਉਣੇ ਆ, ਜਿਨ੍ਹਾਂ ਨੇ ਸੰਗਤ ਵਿੱਚ ਬੈਠ ਕੇ ਗੱਲਾਂ ਕਰਨੀਆਂ ਨੇ, ਜਿਨ੍ਹਾਂ ਦੀਆਂ ਗੱਲਾਂ ਜ਼ਰੂਰੀ ਹਨ, ਮੋਬਾਈਲ ਚਲਾਉਣੇ ਜ਼ਰੂਰੀ ਹਨ, ਮੈਂ ਪਹਿਲਾਂ ਬੇਨਤੀ ਕਰਦਾ ਕਥਾ ਆਰੰਭ ਕਰਨ ਤੋਂ ਪਹਿਲਾਂ ਕਿ ਮੇਰੀ ਹੱਥ ਜੋੜ ਕੇ ਬੇਨਤੀ ਕਿ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਬਾਹਰ ਚਲੇ ਜਾਓ, ਪਰ ਗੁਰੂ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਗੱਲਾਂ ਦੀ ਆਵਾਜ਼ ਨਾ ਆਵੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਸਾਧ ਸੰਗਤ ਜੀ ਇੱਥੇ ਆਇਆ ਹੋਇਆ ਉਹਨਾਂ ਦਾ ਪ੍ਰਵਾਨ ਹੈ ਜਿਹੜਾ ਸੰਗਤ ਦੇ ਵਿੱਚ ਆਣ ਕੇ ਤੇ ਸਾਧ ਸੰਗਤ ਜੀ ਇਹ ਰਸ ਲਵੇ।
ਐ ਪ੍ਰੇਮ ਦੇ ਨਾਲ ਸ਼ਾਂਤੀ ਬਣਾ ਕੇ ਗੁਰੂ ਕੀ ਗੁਰਬਾਣੀ ਸੁਣੇ, ਕੀਰਤਨ ਸੁਣੇ, ਕਥਾ ਸੁਣੇ। ਹੁਣ ਸਾਧ ਸੰਗਤ ਜੀ, ਗੱਲਾਂ ਤੇ ਆਪਾਂ ਘਰ ਦੇ ਵਿੱਚ ਵੀ ਕਰਦੇ ਆਂ, ਮੋਬਾਇਲ ਆਪਾਂ ਘਰ ਦੇ ਵਿੱਚ ਵੀ ਚਲਾਉਂਦੇ ਆਂ, ਇੱਥੇ ਆਪਾਂ ਆਉਂਦੇ ਸ਼ਾਂਤੀ ਮੰਗਣ ਵਾਸਤੇ ਕਿ ਸਾਡੇ ਮਨ ਨੂੰ ਸ਼ਾਂਤੀ ਆਵੇ। ਤੇ ਫਿਰ ਸਾਧ ਸੰਗਤ ਜੀ, ਜੇ ਇੱਥੇ ਆਣ ਕੇ ਵੀ ਉਹੀ ਕੰਮ ਕਰਨੇ ਆ, ਮੋਬਾਇਲ ਚਲਾਉਣੇ ਆ, ਗੱਲਾਂ ਕਰਨੀਆਂ, ਫਿਰ ਸਾਧ ਸੰਗਤ ਜੀ ਖੇਡ ਨਹੀਂ ਬਣੇਗੀ। ਜਿਵੇਂ ਮਹਾਰਾਜ ਜੀ ਦੇ ਆਪਾਂ ਬਚਨ ਸੁਣੇ ਨਾ ਕਥਾ ਦੇ ਵਿੱਚ, ਮਹਾਰਾਜ ਜੀ ਕਹਿੰਦੇ ਹਰ ਜਸ ਸੁਣਤੇ ਬਾਤ ਚਲਾਵੈ, ਕਹੈ ਗੋਬਿੰਦ ਸਿੰਘ ਜਮਪੁਰ ਜਾਵੈ। ਧਿਆਨ ਦੇਣਾ, ਮਹਾਰਾਜ ਜੀ ਆਖਦੇ ਜੇ ਲੱਗੇ ਹੋਏ ਦੀਵਾਨ ਦੇ ਵਿੱਚ ਮੰਨ ਲਓ ਕਿ ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਲੱਗੇ ਹੋਏ ਦੀਵਾਨ ਦੇ ਵਿੱਚ ਆਣ ਕੇ ਜੇ ਕੋਈ ਆਪਣੀਆਂ ਹੀ ਗੱਲਾਂ ਬਾਤਾਂ ਕਰੇ, ਮਹਾਰਾਜ ਜੀ ਕਹਿੰਦੇ ਜਮਪੁਰ ਜਾਵੇ, ਜਮਾਂ ਦੀ ਪੁਰੀ ਨੂੰ ਜਾਂਦੇ ਆ। ਇਹ ਸਾਧ ਸੰਗਤ ਜੀ ਮੇਰੇ ਕੋਈ ਬਚਨ ਨਹੀਂ ਹੈ, ਇਹ ਗੁਰੂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨ ਹਨ। ਇਸ ਕਰਕੇ ਸਾਧ ਸੰਗਤ ਜੀ ਆਪਾਂ ਇਹਨਾਂ ਬਚਨਾਂ ਤੇ ਜ਼ਰੂਰ ਧਿਆਨ ਦਈਏ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੰਗਤ ਦੇ ਵਿੱਚ ਗੱਲਾਂ ਕਰਨ ਦੀ ਆਵਾਜ਼ ਨਾ ਆਵੇ, ਨਾ ਮੋਬਾਇਲ ਚਲਾਉਣ ਦੀ ਆਵਾਜ਼ ਆਵੇ। ਜਦੋਂ ਵੀ ਸੰਗਤ ਦੇ ਵਿੱਚ ਆਉਣਾ, ਆਪਣਾ ਮੋਬਾਇਲ ਸਾਇਲੈਂਟ ਦੇ ਉੱਪਰ ਜਾਂ ਸਵਿਚ ਆਫ ਕਰਕੇ ਸਾਧ ਸੰਗਤ ਜੀ ਆਉਣਾ। ਸੋ ਰਹੋ ਵਿਚਾਰ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਅੱਜ ਕੀ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਕਲਯੁਗੀ ਜੀਵਾਂ ਨੂੰ ਕੀ ਸਮਝਾ ਰਹੇ ਹੈ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਠੰਡੇ ਪਾਣੀ ਜੋ ਨਹੀਂ ਨਹਾਵੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਕਿ ਜਿਹੜਾ ਸਿੱਖ ਠੰਡੇ ਪਾਣੀ ਦੇ ਨਾਲ ਨਾ ਨਹਾਵੇ। ਹੁਣ ਸਾਧ ਸੰਗਤ ਜੀ ਇਹ ਵੀ ਧਿਆਨ ਦੇਣਾ, ਇਹ ਵੀ ਸਿੱਖ ਦੀ ਰਹਿਤ ਹੈ ਕਿ ਜੇ ਸਰੀਰ ਤੰਦਰੁਸਤ ਹੈ ਤੇ ਤਾਂ ਵੀ ਗਰਮ ਪਾਣੀ ਕਰਕੇ ਇਸ਼ਨਾਨ ਕਰੇ।
ਇਹ ਸਾਧ ਸੰਗਤ ਜੀ ਧਿਆਨ ਰੱਖਣਾ, ਜਦੋਂ ਵੀ ਇਸ਼ਨਾਨ ਕਰਨਾ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਨਾ ਹੈ। ਹਾਂ, ਜੇ ਕਿਤੇ ਸਰੀਰ ਦੇ ਵਿੱਚ ਢਲਿਆਈ ਹੈ, ਸਰੀਰ ਬਜ਼ੁਰਗ ਹੋ ਗਿਆ, ਸਰੀਰ ਬੁੱਢਾ ਹੋ ਗਿਆ, ਹਾਂ ਫੇਰ ਸਾਧ ਸੰਗਤ ਜੀ ਗਰਮ ਪਾਣੀ ਦੇ ਨਾਲ ਇਸ਼ਨਾਨ ਕਰ ਸਕਦੇ ਹਾਂ। ਪਰ ਸਾਧ ਸੰਗਤ ਜੀ ਸਿੱਖ ਨੇ ਜਦੋਂ ਵੀ ਇਸ਼ਨਾਨ ਕਰਨਾ ਠੰਡੇ ਜਲ, ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਨਾ, ਕੋਈ ਵੱਖਰਾ ਗਰਮ ਨਹੀਂ ਕਰਨਾ ਪਾਣੀ। ਫਿਰ ਸਾਧ ਸੰਗਤ ਜੀ ਦੂਸਰਾ, ਹੁਣ ਕਈਆਂ ਨੂੰ ਆਦਤ ਹੁੰਦੀ ਹੈ ਕਿ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਨਾ। ਹੁਣ ਵੇਖੋ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਸੇਵਾ ਹੋਵੇ, ਮੰਨ ਲਓ ਲਾਈਟ ਚਲੀ ਗਈ ਹੈ, ਗਰਮ ਪਾਣੀ ਕਰਨ ਦਾ ਕੋਈ ਸਾਧਨ ਨਹੀਂ, ਤੇ ਇਹ ਨਾ ਹੋਵੇ ਕਿ ਇਸ਼ਨਾਨ ਕੀਤੇ ਤੋਂ ਬਿਨਾਂ ਗੁਰੂ ਦੀ ਸੇਵਾ ਦੇ ਵਿੱਚ ਚਲਿਆ ਜਾਵੇ। ਨਹੀਂ ਭਾਈ, ਹਾਂ ਜੇ ਤੁਹਾਨੂੰ ਆਦਤ ਹੈ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਨ ਦੀ, ਜੇ ਕੋਈ ਐਸਾ ਸਮਾਂ ਬਣ ਆਇਆ ਕਿ ਗਰਮ ਪਾਣੀ ਨਹੀਂ ਮਿਲਿਆ, ਉੱਥੇ ਫਿਰ ਗੁਰੇਜ਼ ਨਹੀਂ ਕਰਨਾ, ਭਾਵੇਂ ਟੈਂਕੀ ਦੇ ਪਾਣੀ ਦੇ ਨਾਲ ਵੀ ਇਸ਼ਨਾਨ ਕਰਨਾ ਪਵੇ, ਸਰਦੀਆਂ ਦੇ ਵਿੱਚ ਇਸ਼ਨਾਨ ਜ਼ਰੂਰ ਕਰਨਾ ਗੁਰੂ ਕੇ ਸਿੱਖ ਨੇ। ਹੁਣ ਕਈ ਸ਼ੰਕਾ ਕਰਦੇ ਆ ਜੀ ਬਾਣੀ ਪੜ੍ਹ ਲਈਏ ਜੀ, ਇਸ਼ਨਾਨ ਕਰਨ ਦੀ ਕੀ ਲੋੜ ਹੈ ਜੀ, ਦਿਨੇ ਕਰ ਲਵਾਂਗੇ ਜਦੋਂ ਸੂਰਜ ਚੜ੍ਹੇਗਾ। ਨਹੀਂ ਭਾਈ, ਇਹ ਗੁਰੂ ਦੇ ਸਿੱਖ ਦੀ ਰਹਿਤ ਹੋਣੀ ਚਾਹੀਦੀ ਹੈ। ਨਾਮ ਦਾਨ ਇਸ਼ਨਾਨ ਬਿਨ ਕਰੈ ਨਾ ਅੰਨ ਸਿਉ ਨੇਹ, ਰਹਿਤਨਾਮਿਆਂ ਦੇ ਬਚਨ। ਮਹਾਰਾਜ ਜੀ ਦੇ ਬਚਨ ਆਏ ਕਿ ਨਾਮ ਤੋਂ ਬਿਨਾ, ਨਾਮ ਜਪੇ ਤੋਂ ਬਿਨਾ, ਦਾਨ ਕੀਤੇ ਤੋਂ ਬਿਨਾ, ਇਸ਼ਨਾਨ ਕੀਤੇ ਤੋਂ ਬਿਨਾ ਆਪਣੇ ਮੁਖ ਦੇ ਵਿੱਚ ਅੰਨ ਦਾ ਦਾਣਾ ਵੀ ਨਹੀਂ ਪਾਉਣਾ ਹੈ ਓਨਾ ਚਿਰ। ਇਹ ਗੁਰੂ ਦੇ ਸਿੱਖ ਦੀ ਰਹਿਤ ਹੈ। ਜਿੰਨਾ ਚਿਰ ਇਸ਼ਨਾਨ ਨਾ ਕੀਤਾ ਜਾਵੇ, ਜਿੰਨਾ ਚਿਰ ਗੁਰੂ ਦੇ ਸਿੱਖ ਦਾ ਨਿਤਨੇਮ ਨਾ ਹੋਵੇ, ਜਿੰਨਾ ਚਿਰ ਕੋਈ ਆਪਣੇ ਹੱਥੋਂ ਦਾਨ ਪੁੰਨ ਨਾ ਕਰੇ। ਪਿਛਲੇ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਸਰਵਣ ਕੀਤਾ। ਹੁਣ ਕਈ ਪੁੱਛਦੇ ਆ ਜੀ ਦਾਨ ਕਿਵੇਂ ਕਰੀਏ ਜੀ। ਸਾਧ ਸੰਗਤ ਜੀ ਹੋ ਸਕੇ ਤੇ ਸਵੇਰ ਦੇ ਵਕਤ ਆਪਣੇ ਘਰੇ ਕੋਈ ਦਾਣਾ ਲੈ ਆਉਣਾ, ਉਹ ਦਾਣਾ ਪੰਛੀਆਂ ਨੂੰ ਪਾਉਣਾ, ਇਹ ਵੀ ਦਾਨ ਪੁੰਨ ਹੈ। ਹਰ ਰੋਜ਼ ਸਿੱਖ ਨੇ ਆਪਣੇ ਹੱਥਾਂ ਦੇ ਨਾਲ ਦਾਨ ਵੀ ਕਰਨਾ। ਜੇ ਦਾਣਾ ਲਿਆਉਣ ਦੀ ਸਾਧ ਸੰਗਤ ਜੀ ਕੋਈ ਸਮਰੱਥਾ ਨਹੀਂ ਹੈ, ਫਿਰ ਹਰ ਇੱਕ ਘਰ ਦੇ ਵਿੱਚ ਫਲ ਬੂਟੇ ਜ਼ਰੂਰ ਹੁੰਦੇ ਆ, ਉਹਨਾਂ ਫਲਾਂ ਬੂਟਿਆਂ ਨੂੰ ਪਾਣੀ ਦੇ ਦੇਣਾ, ਇਹ ਵੀ ਦਾਨ ਪੁੰਨ ਹੈ।
ਇਸ ਕਰਕੇ ਸਾਧ ਸੰਗਤ ਜੀ, ਇਹ ਸਿੱਖੀ ਦੇ ਅਸੂਲ ਹਨ। ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰੇ ਜੇ ਤੰਦਰੁਸਤ ਹੈ ਤੇ, ਪਰ ਜਿਹੜਾ ਠੰਡੇ ਪਾਣੀ ਦੇ ਨਾਲ ਨਾ ਇਸ਼ਨਾਨ ਕਰੇ, ਬਿਨ ਜਪ ਪੜੇ ਪ੍ਰਸਾਦ ਜੋ ਪਾਵੈ, ਫਿਰ ਇਸ਼ਨਾਨ ਵੀ ਨਾ ਕੀਤਾ ਤੇ ਨਾ ਬਾਅਦ ਵਿੱਚ ਜਪਜੀ ਸਾਹਿਬ ਜੀ ਦਾ ਪਾਠ, ਨਾ ਜਾਪ ਸਾਹਿਬ ਜੀ ਦਾ ਪਾਠ, ਨਾ ਤੋਇ ਪ੍ਰਸਾਦ ਸਵਈਏ, ਨਾ ਚੌਪਈ ਸਾਹਿਬ, ਨਾ ਸ੍ਰੀ ਆਨੰਦ ਸਾਹਿਬ, ਭਾਵ ਕਿ ਪੰਜਾਂ ਗੁਰਬਾਣੀਆਂ ਦਾ ਨਿਤ ਨੇਮ ਵੀ ਨਹੀਂ ਕੀਤਾ ਹੈ। ਫਿਰ ਪ੍ਰਸਾਦ ਜੋ ਪਾਵੈ, ਬਿਨਾਂ ਨਿਤਨੇਮ ਤੋਂ ਆਪਣੇ ਮੁਖ ਦੇ ਵਿੱਚ ਕੋਈ ਪ੍ਰਸਾਦ, ਕੋਈ ਅੰਨ ਦਾ ਦਾਣਾ ਪਾਵੇ। ਹੁਣ ਸਾਧ ਸੰਗਤ ਜੀ, ਪਹਿਲਾਂ ਵੀ ਸਰਵਣ ਕੀਤਾ, ਹੁਣ ਤੇ ਬੈੱਡ ਟੀ ਮਸ਼ਹੂਰ ਹੋ ਗਈ ਹੈ ਜੀ। ਬੈੱਡ ਦੇ ਉੱਪਰ ਹੀ ਸਾਨੂੰ ਪਹਿਲਾਂ ਚਾਹ ਦਓ, ਫੇਰ ਸਾਡੀਆਂ ਅੱਖਾਂ ਖੁੱਲਣੀਆਂ ਨੇ। ਪਹਿਲਾਂ ਚਾਹ ਪੀਂਦੇ ਆ। ਪਰ ਸਾਧ ਸੰਗਤ ਜੀ, ਇਹ ਸਿੱਖ ਦਾ ਨਿਯਮ ਹੋਣਾ ਚਾਹੀਦਾ ਹੈ, ਜਿੰਨਾ ਚਿਰ ਇਸ਼ਨਾਨ ਨਾ ਹੋਵੇ, ਜਿੰਨਾ ਚਿਰ ਨਿਤਨੇਮ ਨਾ ਹੋਵੇ, ਓਨਾ ਚਿਰ ਕੁਝ ਵੀ ਖਾਣਾ ਪੀਣਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਬਿਨ ਜਪ ਪੜੇ ਪ੍ਰਸਾਦ ਜੋ ਪਾਵੇ, ਜਿਹੜਾ ਨਿਤਨੇਮ ਕੀਤੇ ਤੋਂ ਬਿਨਾਂ ਕੁਝ ਖਾਂਦਾ ਪੀਂਦਾ ਹੈ ਨਾ, ਸੁਣੋ ਲਾਲ ਜੀ, ਸੋ ਜਮਪੁਰ ਜਾਏ, ਉਹ ਜਮਾਂ ਦੀ ਪੁਰੀ ਨੂੰ ਜਾਵੇਗਾ। ਜਿਹੜਾ ਸਿੱਖ ਹੋ ਕੇ ਐਸੀ ਰਹਿਤ ਨਹੀਂ ਰੱਖਦਾ ਹੈ। ਬਿਨ ਰਹਿਰਾਸ ਸਮਾਂ ਜੋ ਖੋਵੈ। ਹੁਣ ਰਹਿਰਾਸ ਸਾਹਿਬ ਜੀ ਦਾ ਟਾਈਮ ਹੋ ਗਿਆ, ਸੰਧਿਆ ਦਾ ਵਕਤ ਹੋ ਗਿਆ, ਤੇ ਇਧਰੋਂ ਸਾਧ ਸੰਗਤ ਜੀ ਮੋਬਾਈਲ ਤੇ ਲੱਗੇ ਰਹੀਏ, ਹੋਰ ਹੀ ਗੱਲਾਂ ਬਾਤਾਂ ਦੇ ਵਿੱਚ ਲੱਗੇ ਰਹੀਏ, ਹੱਸਣ ਖੇਡਣ ਦੇ ਵਿੱਚ ਲੱਗੇ ਰਹੀਏ, ਕੋਈ ਪੈਲਸਾਂ ਦੇ ਵਿੱਚ ਜਾ ਕੇ ਨੱਚ ਰਿਹਾ ਹੈ, ਇਵੇਂ ਨਾ ਹੋਈ ਭਾਈ ਗੁਰੂ ਕਾ ਸਿੱਖ। ਜਦੋਂ ਵੀ ਰਹਿਰਾਸ ਸਾਹਿਬ ਜੀ ਦਾ ਟਾਈਮ ਹੋ ਗਿਆ, ਜਦੋਂ ਸੂਰਜ ਅਸਤ ਹੋ ਗਿਆ, ਉਸ ਵਕਤ ਮਹਾਰਾਜ ਜੀ ਕਹਿੰਦੇ ਸਿੱਖ ਆਪਣਾ ਟਾਈਮ ਖਰਾਬ ਨਾ ਕਰੇ। ਹੁਣ ਸਾਧ ਸੰਗਤ ਜੀ ਮਾਫ ਕਰਿਓ, ਕਈ ਗੁਰਮੁਖ ਪਿਆਰੇ ਰਾਤ ਦੇ ਨੌ ਦਸ ਵਜੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਹੁੰਦੇ ਆ। ਇਵੇਂ ਨਾ ਹੋਏ ਭਾਈ, ਜਦੋਂ ਪਤਾ ਲੱਗ ਗਿਆ ਨਾ ਕਿ ਰਹਿਰਾਸ ਸਾਹਿਬ ਜੀ ਦਾ ਟਾਈਮ ਹੋ ਗਿਆ, ਉਸੇ ਵਕਤ ਗੁਰੂ ਕਾ ਸਿੱਖ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰੇ। ਹੋਰ ਭਾਵੇਂ ਸਾਰੇ ਕੰਮ ਛੁੱਟ ਜਾਣ, ਪਰ ਗੁਰੂ ਕਾ ਸਿੱਖ ਰਹਿਰਾਸ ਸਾਹਿਬ ਪੜ੍ਹਨੀ ਨਾ ਛੱਡੇ। ਫਿਰ ਸਾਧ ਸੰਗਤ ਜੀ, ਇਹ ਰਹਿਰਾਸ ਸਾਹਿਬ ਜੀ ਦਾ ਪਾਠ ਅਤੀ ਜ਼ਰੂਰੀ ਹੈ ਗੁਰੂ ਕੇ ਸਿੱਖ ਵਾਸਤੇ। ਜਿਹੜਾ ਕੋਈ ਗੁਰਮੁਖ ਪਿਆਰਾ ਰਹਿਰਾਸ ਸਾਹਿਬ ਜੀ ਦਾ ਪਾਠ ਨਾ ਕਰ ਸਕੇ, ਉਹ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚ ਜਾ ਕੇ ਤੇ ਗੁਰੂ ਘਰ ਦੇ ਵਿੱਚ ਜਾ ਕੇ ਤੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸੁਣੇ, ਇਹ ਜ਼ਰੂਰੀ ਹੈ। ਪਹਿਲੀ ਬਾਤ ਤੇ ਕਰਨਾ ਹੈ, ਜਿਹੜਾ ਕਰ ਸਕਦਾ ਉਹ ਰਹਿਰਾਸ ਸਾਹਿਬ ਜੀ ਦਾ ਪਾਠ ਕਰੇ। ਦੂਸਰਾ, ਜਿਹੜਾ ਨਾ ਕਰ ਸਕੇ ਉਹ ਗੁਰੂ ਘਰ ਦੇ ਵਿੱਚ ਜਾ ਕੇ ਗ੍ਰੰਥੀ ਸਿੰਘ ਦੇ ਮੁਖ ਦੇ ਵਿੱਚੋਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਸੁਣੇ, ਇਹ ਅਤੀ ਜ਼ਰੂਰੀ ਹੈ। ਕਈ ਕਹਿੰਦੇ ਜੀ ਵਾਹਿਗੁਰੂ ਵਾਹਿਗੁਰੂ ਜਪ ਲੈਂਦੇ ਆ, ਭਾਈ ਜਪੋ, ਪਰ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਰਹਿਰਾਸ ਸਾਹਿਬ ਜੀ ਦਾ ਪਾਠ ਗੁਰੂ ਕੇ ਸਿੱਖ ਨੇ ਕਰਨਾ ਜਾਂ ਸੁਣਨਾ ਹੈ, ਇਹ ਅਤੀ ਜ਼ਰੂਰੀ ਹੈ। ਸੋ ਮਹਾਰਾਜ ਜੀ ਕਹਿੰਦੇ ਬਿਨ ਰਹਿਰਾਸ ਸਮਾਂ ਜੋ ਖੋਵੈ। ਇਹ ਨਾ ਹੋਵੇ ਕਿ ਰਹਿਰਾਸ ਸਾਹਿਬ ਜੀ ਦਾ ਟਾਈਮ ਹੋ ਗਿਆ ਤੇ ਗੱਲਾਂ ਦੇ ਵਿੱਚ ਹੀ ਲੱਗੇ ਰਹੀਏ, ਮੋਬਾਈਲ ਚਲਾਉਣ ਦੇ ਵਿੱਚ ਹੀ ਲੱਗੇ ਰਹੀਏ। ਮਹਾਰਾਜ ਜੀ ਕਹਿੰਦੇ ਸਮਾਂ ਨਾ ਗਵਾਵੇ ਗੁਰੂ ਕਾ ਸਿੱਖ, ਕੀਰਤਨ ਪੜੇ ਬਿਨ ਰੈਨ ਜੋ ਸੋਵੈ। ਹੁਣ ਸਾਧ ਸੰਗਤ ਜੀ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕੀਤੇ ਤੋਂ ਬਿਨਾ ਗੁਰੂ ਕਾ ਸਿੱਖ ਕਦੇ ਸੌਵੇਂ ਨਾ। ਜਦੋਂ ਸੌਣਾ ਹੈ ਨਾ, ਉਦੋਂ ਸਾਧ ਸੰਗਤ ਜੀ ਸਿਰਹਾਣੇ ਵਾਲੇ ਪਾਸੇ ਜਿੱਧਰ ਤਕੀਆ ਰੱਖਿਆ ਜਾਂਦਾ ਹੈ ਨਾ, ਉਸ ਤਰਫ ਮੁਖ ਕਰਕੇ ਤੇ ਸੰਪੂਰਨ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ ਗੁਰੂ ਕੇ ਸਿੱਖ ਨੇ। ਇਹ ਨਾ ਹੋਵੇ ਕਿ ਨਾ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕੀਤਾ ਤੇ ਚੁੱਪ ਕਰਕੇ ਉਸੇ ਤਰ੍ਹਾਂ ਸੌਂ ਗਏ। ਨਹੀਂ ਭਾਈ, ਇਹ ਗੁਰੂ ਕੇ ਸਿੱਖ ਦਾ ਨਿਯਮ ਹੋਣਾ ਚਾਹੀਦਾ। ਰੋਟੀ ਖਾਣੀ ਸਾਧ ਸੰਗਤ ਜੀ ਭੁੱਲ ਜਾਵੋ, ਪਰ ਗੁਰੂ ਕਾ ਸਿੱਖ ਨਿਤਨੇਮ ਕਰਨ ਵਾਸਤੇ ਕਦੇ ਸਾਧ ਸੰਗਤ ਜੀ ਢਿਲਾਈ ਆਲਸ ਨਾ ਕਰੇ। ਹੁਣ ਕਈ ਕਹਿੰਦੇ ਆ ਜੀ, ਆਖੀਦਾ ਜੀ ਨਿਤਨੇਮ ਕਿੰਨਾ ਹੈ ਜੀ? ਹਾਂ ਜੀ, ਅੰਮ੍ਰਿਤ ਵੇਲੇ ਪੰਜ ਗੁਰਬਾਣੀਆਂ ਪੜ੍ਹ ਲੈਂਦੇ ਜੀ, ਸ਼ਾਮ ਨੂੰ ਰਹਿਰਾਸ ਸਾਹਿਬ ਹਾਂਜੀ ਕਈ ਵਾਰ ਹੋ ਜਾਂਦੀ ਹੈ ਤੇ ਕਈ ਵਾਰ ਛੁੱਟੀ ਵੀ ਹੋ ਜਾਂਦੀ ਹੈ। ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਹਾਂ ਜੀ ਉਹ ਤਾਂ ਕਦੀ ਕੀਤਾ ਹੀ ਨਹੀਂ। ਇਵੇਂ ਨਾ ਹੋਵੇ ਸਾਧ ਸੰਗਤ ਜੀ, ਹੋਰ ਜਿੰਨੀ ਮਰਜ਼ੀ ਗੁਰਬਾਣੀ ਪੜ੍ਹ ਲਵੋ, ਪਰ ਜਿੰਨਾ ਚਿਰ ਅੰਮ੍ਰਿਤ ਵੇਲੇ ਦੀਆਂ ਪੰਜ ਗੁਰਬਾਣੀਆਂ, ਸ਼ਾਮ ਦੇ ਵਕਤ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਸੌਣ ਵਕਤ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਨਹੀਂ ਨਾ ਕਰਦੇ, ਓਨਾ ਚਿਰ ਸਾਡਾ ਦਿਨ ਦਾ ਨਿਤਨੇਮ ਕੰਪਲੀਟ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਸੌਣ ਦੇ ਵਕਤ ਸਾਡਾ ਸਿੱਖ ਕੀਰਤਨ ਸੋਹਿਲਾ ਸਾਹਿਬ ਕਰਨ ਤੋਂ ਬਿਨਾਂ ਨਾ ਸੌਵੇਂ। ਚੁਗਲੀ ਕਰ ਕੈ ਕਾਮ ਬਿਗਾਰੇ। ਹੁਣ ਸਾਧ ਸੰਗਤ ਜੀ ਸੁਣ ਲਓ, ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਐਵੇਂ ਵੀ ਨਾ ਕਰੇ, ਜੇ ਕਿਸੇ ਦਾ ਕੰਮ ਬਣ ਰਿਹਾ ਹੈ ਨਾ, ਇਹ ਨਾ ਹੋਵੇ ਕਿ ਉਸ ਦੇ ਬਣੇ ਹੋਏ ਕੰਮ ਦੇ ਵਿੱਚ ਕੋਈ ਚੁਗਲੀ ਕਰਕੇ ਤੇ ਉਹਦਾ ਕੰਮ ਵਿਗਾੜ ਦਓ। ਜੇ ਕਿਸੇ ਦਾ ਕੰਮ ਬਣ ਰਿਹਾ ਹੈ ਨਾ, ਕੋਈ ਵੀ ਕੰਮ ਬਣ ਰਿਹਾ, ਤੇ ਖੁਸ਼ ਹੋਣਾ ਕਿ ਹਾਂ ਭਾਈ ਉਹਦਾ ਕੰਮ ਬਣ ਰਿਹਾ ਹੈ, ਵਿੱਚ ਚੁਗਲੀ ਨਹੀਂ ਕਰਨੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨ ਸਾਧ ਸੰਗਤ ਜੀ ਬਵੰਜਾ ਹੁਕਮਾਂ ਦੇ ਵਿੱਚ ਵੀ ਮਹਾਰਾਜ ਜੀ ਦਾ ਹੁਕਮ ਹੈ ਕਿ ਸਾਡਾ ਸਿੱਖ ਚੁਗਲੀ ਕਰਕੇ ਕਿਸੇ ਦਾ ਕੰਮ ਨਾ ਵਿਗਾੜੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਵੀ ਭਾਈ ਤੁਹਾਨੂੰ ਸਿੱਖਿਆ ਹੈ ਕਿ ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ। ਧ੍ਰਿਗ ਤਿਸ ਜਨਮ ਜੋ ਧਰਮ ਵਿਸਾਰੇ, ਜਿਹੜਾ ਆਪਣੇ ਧਰਮ ਨੂੰ ਭੁੱਲ ਜਾਵੇ ਸੁੱਖਾਂ ਦੇ ਵਾਸਤੇ। ਹੁਣ ਸਾਧ ਸੰਗਤ ਜੀ ਆਪਣਾ ਆਪਾਂ ਇਤਿਹਾਸ ਪੜ੍ਹੀਏ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿੰਨ੍ਹਣ ਲੱਗੇ ਆ ਨਾ, ਉਦੋਂ ਪੁੱਛਿਆ ਕਿ ਤੁਸੀਂ ਆਪਣਾ ਧਰਮ ਛੱਡਣ ਵਾਸਤੇ ਤਿਆਰ ਹੋ? ਤੁਹਾਨੂੰ ਸੁੱਖ ਦਿੱਤੇ ਜਾਣਗੇ, ਤੁਹਾਨੂੰ ਮਹਿਲ ਮਾੜੀਆਂ ਦਿੱਤੀਆਂ ਜਾਣਗੀਆਂ, ਤੁਹਾਨੂੰ ਵੱਡੀਆਂ ਪਦਵੀਆਂ ਦਿੱਤੀਆਂ ਜਾਣਗੀਆਂ, ਤੁਸੀਂ ਆਪਣਾ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਵੋ। ਪਰ ਧੰਨ ਗੁਰੂ ਕੇ ਲਾਲ ਸਾਧ ਸੰਗਤ ਜੀ ਸ਼ਹੀਦ ਹੋਣਾ ਤੇ ਪ੍ਰਵਾਨ ਕਰ ਲਿਆ, ਪਰ ਆਪਣਾ ਧਰਮ ਨਹੀਂ ਜੇ ਛੱਡਿਆ। ਸੋ ਐਸਾ ਸਿੱਖ ਨਾ ਹੋਵੇ, ਮਹਾਰਾਜ ਜੀ ਕਹਿੰਦੇ ਸੁੱਖਾਂ ਵਾਸਤੇ ਆਪਣਾ ਧਰਮ ਹੀ ਛੱਡ ਕੇ ਬੈਠ ਜਾਵੇ। ਹੁਣ ਵੇਖੋ ਸਾਧ ਸੰਗਤ ਜੀ ਧਿਆਨ ਦੇਣਾ, ਕਈ ਆਪਣੇ ਆਪ ਨੂੰ ਸਿੱਖ ਕਹਿੰਦੇ ਐ ਤੇ ਨਾਲ ਸਾਧ ਸੰਗਤ ਜੀ ਪੁੱਠੇ ਕਰਮ ਵੀ ਕਰਦੇ ਆ। ਕਈਆਂ ਨੇ ਸ਼ਰਾਬਾਂ ਦੀਆਂ ਦੁਕਾਨਾਂ ਖੋਲ੍ਹੀਆਂ ਨੇ, ਕਈ ਤਮਾਕੂ ਵੇਚਦੇ ਐ, ਕਈ ਸਾਧ ਸੰਗਤ ਜੀ ਕਈ ਕੁਝ ਕਰਦੇ ਆ, ਦੂਸਰਿਆਂ ਦੀ ਜ਼ਿੰਦਗੀ ਨੂੰ ਬਰਬਾਦ ਕਰਦੇ ਆ। ਇਹ ਧਰਮ ਦਾ ਕਰਮ ਨਹੀਂ ਹੈ ਸਾਧ ਸੰਗਤ ਜੀ। ਇਸ ਕਰਕੇ ਆਪਣੇ ਧਰਮ ਨੂੰ ਨਾ ਛੱਡੇ। ਹੁਣ ਸਾਧ ਸੰਗਤ ਜੀ ਕਈ ਆਪਣਾ ਧਰਮ ਹੀ ਛੱਡੀ ਜਾ ਰਹੇ ਆ। ਬਹੁਤ ਲੋਕ ਨੇ ਜਿਹੜੇ ਸਾਧ ਸੰਗਤ ਜੀ ਆਪਣੇ ਧਰਮ ਨੂੰ ਛੱਡ ਕੇ ਤੇ ਦੂਸਰੇ ਧਰਮ ਨੂੰ ਅਪਣਾਉਣ ਵਿੱਚ ਸਾਧ ਸੰਗਤ ਜੀ ਉਹ ਚੰਗਾ ਮੰਨਦੇ ਕਿ ਹਾਂ ਜੀ ਆਪਾਂ ਆਪਣਾ ਧਰਮ ਛੱਡ ਦਿੱਤਾ, ਹਾਂ ਜੀ ਦੂਸਰੇ ਧਰਮ ਦੇ ਵਿੱਚ ਚਲੇ ਗਏ ਆ ਜੀ। ਸੋ ਸੁੱਖਾਂ ਵਾਸਤੇ ਭਾਵੇਂ ਦੁੱਖ ਦਾ ਪਹਾੜ ਵੀ ਡਿੱਗ ਜਾਵੇ ਨਾ, ਗੁਰੂ ਕਾ ਸਿੱਖ ਕਦੇ ਧਰਮ ਨਾ ਆਪਣਾ ਛੱਡੇ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਧਰਮ ਹੀ ਛੱਡ ਦੇਵੇ, ਆਪਣੇ ਧਰਮ ਨੂੰ ਭੁੱਲ ਜਾਵੇ, ਆਪਣੇ ਧਰਮ ਦੇ ਕਰਮਾਂ ਨੂੰ ਭੁੱਲ ਜਾਵੇ, ਮਹਾਰਾਜ ਜੀ ਕਹਿੰਦੇ ਧ੍ਰਿਗ ਤਿਸ ਜਨਮ, ਉਹਦੇ ਜਨਮ ਤੇ ਹੀ ਧ੍ਰਿਗਾਕਾਰ ਹੈ, ਉਹਦੇ ਜੀਵਨ ਤੇ ਹੀ ਧ੍ਰਿਗਾਕਾਰ ਹੈ।
ਸਾਧ ਸੰਗਤ ਜੀ, ਧ੍ਰਿਗਾਕਾਰ ਹੁਣ ਕਿਸ ਨੂੰ ਕਹਿੰਦੇ ਐ? ਧਿਆਨ ਦੇਣਾ। ਸੌ ਵਾਰ ਕਿਸੇ ਨੂੰ ਫਿਟੇ ਮੂੰਹ ਫਿਟੇ ਮੂੰਹ ਆਖੀ ਜਾਈਏ, ਫਿਰ ਇੱਕ ਲਾਹਨਤ ਬਣਦੀ ਹੈ। ਸੌ ਵਾਰ ਕਿਸੇ ਨੂੰ ਲਾਹਨਤ ਪਾਈ ਜਾਵੇ ਨਾ, ਤੇ ਫਿਰ ਇੱਕ ਧ੍ਰਿਗ ਬਣਦਾ ਹੈ। ਸੋ ਮਹਾਰਾਜ ਜੀ ਕਹਿੰਦੇ ਉਹਦੇ ਜਨਮ ਤੇ ਧ੍ਰਿਗਾਕਾਰ ਹੈ ਜਿਹੜਾ ਸੁੱਖਾਂ ਵਾਸਤੇ ਆਪਣਾ ਧਰਮ ਛੱਡ ਦਵੇ।